ਦੇਖ ਮੇਰੇ ਨੱਕ ਦੀ ਟੁੱਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਕਿ ਪੰਜੇਬ 1.25 ਲੱਖ ਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ।
ਕੀ ਹੈ ਇਹ ਓਏ? ਮੇਲਾ ਮੇਲੀ ਦਾ ਚੱਲ ਰਿਹਾ ਜਿਹੜਾ ਐ ਦੇਖਣ ਲੱਗ ਰਿਹਾਗਾ। ਓ ਹੈਲੋ, ਕੀ ਆ ਯਾਰ ਆਹ? ਤੂੰ ਭਾਂਡੇ ਮਾਂਜ ਲੈ ਯਾਰ।
ਓਏ, ਚੱਲ ਲੈਣ ਦੇਗਾ 5 ਮਿੰਟ ਹੋਰ ਓਏ, ਇਹ ਤਾਂ ਹੁਣ ਲੱਗੀ ਦੀ ਵਿਚਾਰੀ ਹਲੇ ਯਾਰ।
ਕੋ ਕੀ ਗੱਲ, ਰੈਂਟ ਤੇ ਲਿਆਂਦੀ ਆ ਇਹ? 5 ਮਿੰਟ ਹੋਰ ਚਲਾ ਲੈ ਇਹਨੂੰ। ਤੂੰ ਭਾਂਡੇ ਨਹੀਂ ਮਾਂਜੇ ਯਾਰ ਇੱਥੇ। ਵੱਡੀ ਸਰਗੁਣ ਮਹਿਤਾ ਬਣਦੀ ਆ ਤੂੰ।
ਹੈ ਓਏ।
ਰੀਲ ਬਣਾਉਂਦੀ ਸੀ ਜੀ।
ਅਹੀ ਜੀ ਬਣਾਉ ਰੀਲ, ਮੈਂ ਮੇਰੇ ਸਾਲੇ ਦੇ ਗਿੱਚੀ 'ਚ ਮਾਰੂੰਗਾ।
ਓਏ।
ਹਾਂ।
ਜਮੀ ਕੰਜਰ ਦਾ ਜੂਹੀ ਚਾਵਲਾ ਵਾਂਗੂ ਨੱਚਦੀ।
ਓਏ ਭਕਾਈ ਨਾ ਮਾਰ ਓਏ, ਤੂੰ ਚੁੱਪ ਕਰ ਜਾ।
ਹੈਂ?
ਆ ਕੀ ਆ? ਆ ਨੁਕਸਾਨ ਕਰਤਾ ਹਾ ਓਏ, ਹੈਂ?
ਫੇਰ ਮੈਂ ਦੇਖ ਲਈ ਯਾਰ, ਇਹ ਸਾਰਾ ਜੱਗ ਦੇਖੂ ਨਾ।
ਕੀ ਆ ਇਹ? ਮੈਂ ਐਡਾ ਠਰਕੀ ਬੰਦਾ ਨਾ ਤੂੰ ਐਡਾ।
ਬਾਈ ਲੈ ਚਾਹ ਪੀ ਲੋ।
ਆ ਦੇਖੀ, ਆ ਦੇਖੀ ਕੀ ਕਰਿਆ।
ਆ ਕਿਹਨੇ
ਮੈਂ ਕਹਿਣਾ ਤੈਨੂੰ ਮਹਾ।
ਓ ਚੱਲ ਉਹ ਰੀਲ ਰੂਲ ਜੀ ਬਣਾਉਣ ਲੱਗ ਰਹੀ ਹੋਣੀ ਯਾਰ ਪ੍ਰਾਂਜਲ। ਆ ਦੇਖੀ, ਮੋਰੀ ਕੱਢ ਲਈ ਲੈ।
ਮੈਂ ਕਿਹੜਾ ਬਸ ਕਹਿਣਾ, ਮੈਂ ਤਾਂ ਇਹ ਕਹਿਣਾ ਵੀ ਝੱਟ ਹੋਰ ਲਾ ਲੈ ਘੰਟਾ ਕੁ।
ਸਹੀ ਗੱਲ ਆ, ਚਮਕੀਲਾ ਸੁਣਦਾ ਕਹਿੰਦਾ ਤੇ ਖੁਰਚ ਖੁਰਚ ਕੇ ਕੰਧ ਵਿੱਚੋਂ ਨਿੱਕੀ ਜੀ ਕਰ ਲਈ ਮੋਰੀ, ਆ ਕਰਤੀ ਲੈ।
ਮੋਰੀ ਨਹੀਂ, ਇਹ ਤਾਂ ਮੋਰਾ।
ਉਹੀ ਲੱਛਣਾਂ ਤੇ ਆ ਰਿਹਾ ਚਮਕੀਲੇ ਵਾਲਿਆਂ ਦੇ ਤੂੰ।
ਰੰਗੋ ਰੰਗ ਪ੍ਰੋਗਰਾਮ ਘਰੇ ਚੱਲਣ ਲੱਗ ਗਿਆ।
ਓਏ ਭਕਾਈ ਨਾ ਮਾਰ ਓਏ ਤੂੰ।
ਚਿੱਤਰਹਾਰ ਦੇਖਦਾ ਸੀ ਕਿ ਨਵੇਂ ਦਿਖਾਉਂਦੀ ਹੈ।
ਬਾਈ ਚਿੱਤਰਹਾਰ ਨੂੰ ਕਿਹੜਾ ਜਲੰਧਰ ਦੂਰਦਰਸ਼ਨ ਤੇ ਪੇਸ਼ ਹੋ ਰਿਹਾ ਤੇ ਆਹ ਕਾਹਤੋਂ ਤੋੜਤਾ?
ਇੱਕ ਤਾਂ ਉਹਨੂੰ ਨੀ ਸ਼ਰਮ ਆਉਂਦੀ ਹੈਗੀ।
ਮੈਂ ਤਾਂ ਰੀਲ ਬਣਾਈ ਜਾਂਦੀ ਸੀ।
ਗਲਤੀ ਹੈ ਹੁਣ ਜੇ ਮੈਂ ਦੇਖ
ਅਹੀ ਜੀ ਬਣਾਉ ਤੇਰੀ ਰੀਲ ਮੈਂ।
ਐ ਦੱਸ, ਮੇਰੇ ਦੇਖਣ ਨਾਲ ਤੈਨੂੰ ਚਲੂਣੇ ਲੜਨ ਲੱਗ ਗਈ। ਜਿਹੜੀ ਪੈਂਟ ਪਵਾਉਣਾ ਨਾ ਤੂੰ ਉਹ।
ਤੈਂ ਪੈਂਟਾਂ ਕਦੋਂ ਦੇਖ ਲਈਆਂ ਓਏ?
ਜੇ ਮੈਂ ਮੋਬਾਈਲ 'ਚ ਦੇਖਿਆ ਤੜਕੇ ਪੈਂਟਾਂ ਪਾਈ ਹੋਈਆਂ, ਮੈਨੂੰ ਸਾਰਾ ਪਤਾ, ਮੇਰਾ ਸਾਰਾ ਪਿੰਡ ਟੱਪ ਕੇ ਪੈਂਟ ਪਵਾਉਣਾ ਤੂੰ ਉਹਦੇ।
ਤੂੰ ਇਹਨੂੰ ਫੋਨ ਕਿਉਂ ਦਿੰਨੀ ਹੁੰਨੀ ਆ? ਪਹਿਲਾਂ ਮੈਨੂੰ ਐਂ ਦੱਸ, ਕਾਹਤੋਂ ਦਿੰਨੀ ਹੁੰਨੀ ਆ ਤੂੰ ਫੋਨ?
ਆਪੀ ਚੱਕ ਲਿਆ ਹੋਣਾ ਬਾਈ ਨੇ।
ਗੱਲ ਸੁਣ, ਤੈਂ ਪਵਾਈ ਨਹੀਂ ਢਿੱਡ ਜਿਹਾ ਨੰਗਾ ਕਰਕੇ ਉਹ।
ਤੂੰ ਯਾਰ, ਤੂੰ ਇਹਦਾ ਫੋਨ ਕਿਉਂ ਚੱਕਦਾ? ਪਹਿਲਾਂ ਮੈਨੂੰ ਐਂ ਦੱਸ।
ਫਿਰ ਘਰ ਦਾ ਸੰਦ ਆ, ਫਿਰ ਕਿਵੇਂ ਦੇਖ ਲਿਆ ਜੇ?
ਕੀ ਕਰਨਾ ਤੇਰੇ ਫੋਨ ਤੋਂ ਓਏ? ਘਰ ਦਾ ਸੰਦ ਆ ਨਾਲੇ ਹੋਰ ਆ।
ਬਾਈ ਸੰਦ ਤਾਂ ਐ ਕਹਿੰਦੀ ਮੈਂ ਕੋਈ ਟਰੈਕਟਰ ਟਰਾਲੀ ਹੁੰਦਾ ਵੀ ਜਿਹਦਾ ਜੀ ਆਇਆ ਉਹੀ ਪਾ ਕੇ ਲੈ ਗਿਆ।
ਲੈ ਸੰਦ ਦੱਸਦਾ ਲੈ ਇਹ।
ਉਹ ਭਾਈ ਛੇੜਾ, ਤੂੰ ਤਾਂ ਉਹੀ ਮੇਰੇ ਨਾਲ ਲੜੀ ਜਾਂਦੀ ਐ।
ਬਾਈ ਫਿਰ ਐਂ ਜਵਾਕਾਂ ਦਾ ਫੋਨ ਨਹੀਂ ਫਰੋਲਿਆ ਕਰਦੇ, ਸੌ ਕੋਈ ਅੱਡ ਚੀਜ਼ ਹੁੰਦੀ ਆ, ਨਹੀਂ ਦੇਖਣ ਵਾਲੀ।
ਕਿਉਂ ਨਹੀਂ ਫਰੋਲਿਆ ਕਰਦੇ? ਇਹ ਮੇਰੇ ਕੱਪੜੇ ਫਰੋਲਦੀ ਜਦੋਂ ਨਹਾਉਂਦੀ ਐ।
ਉਹ ਕੱਪੜਿਆਂ ਤੇ ਫੋਨ 'ਚ ਫਰਕ ਐ, ਕੱਪੜਿਆਂ ਤੇ ਫੋਨ 'ਚ ਫਰਕ ਹੁੰਦਾਗਾ।
ਕੱਪੜੇ ਤਾਂ ਧੋਣ ਵੇਲੇ ਫਰੋਲਦੇ।
ਤੇਰੇ ਗੀਜ਼ਰ 'ਚ ਵੱਧ ਤੋਂ ਵੱਧ ਜਰਦਾ ਨਿਕਲੂ, ਉਹ ਕੀ ਪਤਾ ਉਹਦੇ ਵਿੱਚ ਕੀ ਨਿਕਲ ਜੇ। ਮਾਰਦਾ ਗੱਲਾਂ ਤੂੰ। ਤੈਨੂੰ 20 ਵਾਰ ਸਮਝਾਇਆ ਨਾ ਚੱਕਿਆ ਕਰ, ਆਪਦਾ ਤੂੰ ਆ ਹੋਰ ਲੈ ਲੈ ਯਾਰ, ਲੈ ਜਾ ਮੈਥੋਂ ਪੈਸੇ, ਹੋਰ ਲੈ ਜਾ।
ਕੀ ਲੈ ਲਾਂ ਹੋਰ?
ਆ ਫੋਨ ਜਾਪਦਾ।
ਓਏ ਜਿਹੜਾ ਪ੍ਰੋਗਰਾਮ ਇਹਦੇ ਫੋਨ 'ਚ ਭਰਿਆ ਹੋਇਆ ਮੇਰੇ 'ਚ ਕਿੱਥੇ ਆਊਗਾ ਉਹ?
ਉਹ ਭਕਾਈ ਨਾ ਮਾਰ ਓਏ, ਤੂੰ ਕਿਹੜੇ ਪ੍ਰੋਗਰਾਮ ਦੀ ਗੱਲ ਕਰਦਾ ਮੈਨੂੰ ਪਤਾ ਹੈ। ਇਹ ਲੱਗਿਆ ਉਰੇ ਬੋਲਣਾ। ਚੱਲ ਤੂੰ ਤਿਆਰ ਹੋ ਨਹੀਂ, ਚੱਲ, ਚੱਲ ਤਿਆਰ ਹੋ।
ਬਾਈ ਪ੍ਰੋਗਰਾਮ ਨੂੰ
ਓਏ ਮੈਂ ਕਹਿੰਦਾ ਤੈਨੂੰ, ਓਏ।
ਹਾਂ।
ਕਰੇਗਾ ਤਾਂ ਮੇਰੀ ਗੱਲ ਦਾ ਗੁੱਸਾ ਦੇਖ, ਕਰੇਗਾ ਮੈਨੂੰ ਪਤਾ ਹੈ। ਮੈਂ ਕਹਿਣਾ ਕੀ ਲੈਣਾ ਸਰਕਾਰੀ ਨੌਕਰੀ ਤੋਂ ਕੰਜਰ ਦੇ, ਆਹ ਕੰਮ ਵੀ ਬਹੁਤ ਵਧੀਆ। ਮਹਾ ਰੁਪਈਆ ਸਿੱਟੂ ਭੈਣ ਜਿਵੇਂ JCB ਸਿੱਟਦੀ ਹੁੰਦੀ ਹੈ।
ਭਕਾਈ ਨਾ ਮਾਰ ਚੰਗਾ, ਤੂੰ ਬਕਵਾਸ ਨਾ ਮਾਰਿਆ
ਘਰ ਦਾ ਕੰਮ ਘਰ ਘਰੇ ਰਹੂ ਨਾਲੇ ਓਏ।
ਦੇਖ ਲੈ, ਦੇਖ ਲੈ ਭਾਬੀ, ਦੇਖ ਲੈ।
ਬਾਈ ਇਹ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ?
ਦੇਖ ਲੈ। ਸਿਆਣਾ ਬੈਣਾ ਬੰਦਾ, ਦੇਖ ਲੈ ਗੱਲਾਂ ਕਹੀ ਜਿਹੀਆਂ ਕਰਦਾਗਾ ਇਹ।
ਹੈਗਾ ਇੱਜ਼ਤਦਾਰ।
ਘਰ ਦੀ ਇੱਜ਼ਤ ਆ ਗਈ ਇਹ।
ਡਿਸਕੋ ਉਹ ਜਿਹਾ ਕਰਦੀ ਹੈ।
ਤੇਰੀ, ਦੇਖ ਲੈ ਭਾਬੀ, ਦੇਖ ਲੈ।
ਬਾਈ ਮਾੜਾ ਮੋਟਾ ਦੇਖ ਕੇ ਬੋਲਿਆ ਕਰਦੇ ਨੇ, ਨੂੰਹ ਧੀ ਇਹੋ ਵੀ ਆਪਣੀ।
ਉਹ ਨੂੰਹ ਧੀ ਫਿਰ ਮੈਂ ਕਿਹੜਾ ਕੱਲਾ ਦੇਖਦਾ, ਸਾਰਾ ਪਿੰਡ ਦੇਖਦਾ ਹੈ।
ਤੂੰ ਚੱਲ ਅੰਦਰ ਚੱਲ।
ਹੈਂ?
ਚੱਲ, ਚੱਲ, ਚੱਲ।
ਇਹ ਦੇਖੀ ਜਾਣ ਪਿੰਡ ਵਾਲੇ।
ਹੱਦ ਹੋ ਗਈ ਜਮੀ, ਵੱਡੇ ਛੋਟੇ ਦੀ ਵੀ ਸ਼ਰਮ ਨਹੀਂ ਰਹੀ ਹੈਗੀ।
ਆਹੋ ਭਾਈ, ਜੇ ਮੈਂ ਕਹਿਣਾ ਤਾਂ ਸ਼ਰਮ ਵਾਲੀ ਗੱਲ ਹੈ, ਤੁਸੀਂ ਜੋ ਮਰਜ਼ੀ ਕਰੀ ਚਲੋ ਹੈ।
ਲੱਗ ਜਾਣਗੇ ਉਰੇ।